ਨੂੰ ਕਰਦੀ ਆ।
ਹੋਰ ਕਿਹਨੂੰ ਕਰਦੇ ਆ?
ਇਹਨੂੰ ਕਰਦੀ ਆ। ਲੱਛਣ ਦੇ ਕਿੰਨਾ ਇਹ ਲੱਛਣ।
ਓਏ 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 ਬੱਚੇ, ਓਏ ਬੱਚੇ, ਓਏ ਬੱਚੇ।
ਬੱਚੇ।
ਲੈ ਕੱਢ ਤੂੜੀ, ਮੈਂ ਰੱਖ ਦਵਾਂ।
ਲੱਛਣ ਦੇਖ ਇਹਨਾਂ ਦੇ ਲੱਛਣ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਸ਼ੁਰੂ ਕਰਨ ਲੱਗੇ ਆ। ਟਾਈਮ ਹੋ ਗਿਆ ਬਾਰਾਂ ਵਜੇ।
ਮੰਮੀ ਕਾਚਾ ਉਹ ਬਣਾ ਦੇ ਹੁਣ ਬੋਲ।
ਨਾ ਮੈਨੂੰ ਮੈਂ ਬੋਲਦੀ ਮੈਂ ਬਾਅਦ ਚ ਬੋਲਦੀ, ਮੈਂ ਤਾਂ ਬਾਅਦ ਚ ਬੋਲਦੀ।
ਆ ਬੋਲ, ਉਹ ਬੋਲ ਦੇ। ਉਹ ਬੋਲ ਦੇ ਤੇ ਕੀ ਜਾਂਦਾ ਹੁਣ ਬੋਲ।
ਕੀ ਹੋ ਗਿਆ? ਕੀ ਬੋਲਣਾ ਸੀ?
ਬੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੰਨੀ ਦੂਰੋਂ।
ਤੇ ਲਓ ਜੀ, ਇੱਥੇ ਲੱਗੇ ਹੋਏ ਸੀਗੇ ਆਪਾਂ ਪਸ਼ੂਆਂ 'ਚ ਕੰਮ ਕਰਨ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੀ ਹੁਣ ਡਿਊਟੀ ਓ ਬਣ ਗਈ ਤੇ ਨਾਲੇ ਬੱਚਿਆਂ ਨਾਲ ਮਸਤੀ ਕਰ ਲਈਦੀ ਆ ਤੇ ਨਾਲੇ ਕੰਮ ਕਰ ਲਈਦਾ, ਹੱਸਦੇ ਖੇਡਦੇ। ਤੇ ਕੰਮ ਤਾਂ ਆਪਾਂ ਕਰਨਾ ਹੀ ਆ, ਹਨਾ। ਤੇ ਲੱਗੇ ਰਹੀਦਾ ਬਸ ਸਾਰਾ ਦਿਨ ਇਹੀ ਕੰਮ, ਇਹੀ ਕੰਮ। ਅੰਦਰ ਖਾਣ ਪਕਾਉਣ ਕਰ ਲਓ ਆਪਦਾ ਤੇ ਫਿਰ ਇਹਨਾਂ ਦਾ ਟਾਈਮ ਹੋ ਜਾਂਦਾ, ਇਹਨਾਂ ਦਾ ਕਰਕੇ ਜਾਓ ਫਿਰ ਆਪਣਾ ਟਾਈਮ ਹੋ ਜਾਂਦਾ, ਹਨਾ। ਜਿਵੇਂ ਕਿ ਹੁਣ ਪਿਛਲੇ <laughs> ਬਹੁਤ ਦਿਨਾਂ ਤੋਂ ਤੁਹਾਨੂੰ ਪਤਾ ਹੀ ਆ ਆਪਣੀ ਡਿਊਟੀ ਜਿਹੜੀ ਚੇਂਜ ਹੋਈ ਹੋਈ ਆ, ਹਨਾ। ਤੇ ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ, ਆਦਤ ਜਿਹੀ ਬਣ ਗਈ ਹੈ ਨਾ ਪਹਿਲਾਂ ਨਾਲੋਂ ਵੀ। ਪਹਿਲਾਂ ਪਹਿਲਾਂ ਤਾਂ ਮੈਨੂੰ ਔਖਾ ਬਹੁਤ ਲੱਗਦਾ ਸੀ, ਹੁਣ ਔਖਾ ਜਿਹਾ ਨਹੀਂ ਲੱਗਦਾ। ਇੱਕ ਡਿਊਟੀ ਜਿਹੀ ਸਮਝ ਕੇ ਟਾਈਮ ਨਾਲ ਕੰਮ ਕਰ ਲਈਦਾ ਆਪਦਾ ਤੇ ਔਖਾ ਵੀ ਨਹੀਂ ਲੱਗਦਾ ਹੈਗਾ। ਪਹਿਲਾਂ ਵੀ ਔਖਾ ਨਹੀਂ ਸੀ ਲੱਗਦਾ, ਮਤਲਬ ਉੱਕਣਾ ਔਖਾ ਨਹੀਂ ਸੀ ਲੱਗਦਾ, ਇੱਕੋ ਦਮ ਸਾਰਾ ਵਜਨ ਜਿਹੜਾ ਉੱਪਰ ਗਿਰ ਗਿਆ ਸੀਗਾ ਨਾ, ਉਹ ਔਖਾ ਲੱਗਦਾ ਸੀਗਾ ਪਹਿਲਾਂ, ਕਿਉਂਕਿ ਮੈਂ ਇੰਨਾ ਕੰਮ ਕਰਦੀ ਨਹੀਂ ਸੀਗੀ। ਤੇ ਇੱਥੇ ਯਾਰ ਮੈਨੂੰ ਹੱਸਦਾ ਸੀ, ਬੇਸ਼ੱਕ ਤੇ ਮੈਂ ਬੁੱਢਾ ਹੋ ਜਾਣਾ, ਥੋੜ੍ਹਾ ਜਿਹਾ ਕੁੱਬਾ ਹੋ ਜਾਣਾ, ਹੈ ਨਾ। ਤੇ ਹੋ ਹੀ ਜਾਣਾ, ਹੋ ਹੀ ਗਏ ਆ, ਹੋ ਹੀ ਜਾਣਾ ਕੀ ਆ, ਹੋ ਹੀ ਗਏ ਆ, ਹੈ ਨਾ, ਕੁੱਬੇ ਵੀ ਹੋ ਗਏ ਆ। ਤੇ ਚਲੋ ਜੀ, ਹਾਸੇ ਮਜ਼ਾਕ ਕਰਦੇ ਕਰਦੇ ਆਪਾਂ ਕੰਮ ਵੀ ਕਰ ਲਿਆ ਬੱਚਿਆਂ ਦੇ ਨਾਲ। ਆਪਾਂ ਨੂੰ ਵਾਇਸ ਓਵਰ ਤਾਂ ਕਰਨੀ ਪੈ ਜਾਂਦੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੈ ਨਾ, ਪਰਮ ਨੇ ਗਾਣੇ ਲਾ ਕੇ ਰੱਖੇ ਹੁੰਦੇ ਨੇ, ਫਿਰ ਉਹ ਕਾਪੀਰਾਈਟ ਆ ਜਾਂਦਾ। ਇੰਨੀ ਮਿਹਨਤ ਕਰਨ ਦੇ ਬਾਵਜੂਦ ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਜੇ ਕਾਪੀਰਾਈਟ ਆ ਜਾਵੇ। ਉਹਦੇ ਨਾਲ ਬਿਹਤਰ ਆਪਾਂ ਵਾਇਸ ਜਿਹੜੀ ਆ ਓਰੀਜਨਲ ਵਾਇਸ ਆ ਉਹ ਆਫ ਕਰ ਦਈਦੀ ਆ ਅਤੇ ਵਾਇਸ ਓਵਰ ਕਰ ਲਈਦੀ ਆ। ਅਤੇ ਇੱਥੇ ਹੁਣ ਆਪਾਂ ਲੱਗੇ ਹੋਏ ਸੀਗੇ, ਮੈਂ ਕਿਹਾ ਵੀ ਮੈਂ ਝਾੜੂ ਲਾਉਂਦੀ ਹਾਂ, ਵੀ ਚੱਲ ਤੂੰ ਫੜ ਦੇਣੇ, ਤੂੜੀ ਕੱਢ ਦੇ, ਹੈ ਨਾ। ਵੜਿਆ ਵੜਿਆ ਕੇ ਕੰਮ ਕਰ ਲਈਦਾ ਨਿਆਣੇ ਤੇ ਜਿਹਾਰ ਨੂੰ ਫੜਾਇਆ ਹੋਇਆ ਸੀ ਕੈਮਰਾ ਵੀ ਤੂੰ ਕੈਮਰਾਮੈਨ ਬਣ ਜਾ, ਸਾਰੇ ਜਾਣੇ ਆਪਾਂ ਕੰਮ ਕਰਦੇ ਹਾਂ। ਤੇ ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੁੱਛਿਆ ਹੀ ਸੀਗਾ ਵੀ ਆਪਾਂ ਪਲੜੇ ਲਾ ਦਈਏ ਜਾਂ ਨਾ, ਤੇ ਇੱਥੇ ਹੁਣ ਅਸੀਂ ਨਾ ਨੁੱਕਰ ਕਰਦੇ ਕਰਦੇ ਲਾਉਣ ਆ ਹੀ ਗਏ ਤੇ ਫਾਈਨਲੀ ਹੁਣ ਲਾ ਹੀ ਦੇਣੇ ਨੇ ਆਪਾਂ ਨੇ। ਬਸ ਹੁਣ ਲੱਗਦੇ ਹਾਂ, ਲੈ ਲੈਣਾ ਪੰਗਾ ਤੇ ਕੱਢਦੇ ਹਾਂ ਥੈਲੇ ਵਿੱਚੋਂ, ਦੇਖਦੇ ਹਾਂ ਕਿਵੇਂ ਲੱਗਣਗੇ ਕਿਵੇਂ ਨਹੀਂ। ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਵੀਡੀਓ ਵਧੀਆ ਲੱਗਦੀ ਆ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਪਲੀਜ਼ ਰਿਕੁਐਸਟ ਆ, ਠੀਕ ਆ ਜੀ।
ਫਿਰਨੀ ਦੋ ਨੰਬਰ ਤੇ।
ਤੇ ਆਲ ਤੇ ਜ਼ਰੂਰ ਕਰ ਲਿਓ ਬੈਲ ਵਾਲਾ ਬਟਨ, ਕਿਉਂਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਮਿਲੇ। ਤੇ ਪਿਛਲੀ ਕਈ ਵੀਡੀਓ ਤੇ ਕਮੈਂਟ ਆਏ ਹੋਏ ਆ ਹਨਾ ਵੀ ਤੁਸੀਂ ਚੁੰਨੀ ਲੈ ਕੇ ਕੰਮ ਕਰਿਆ ਕਰੋ। ਜੀ ਚੁੰਨੀ ਲੈ ਕੇ ਹੀ ਕੰਮ ਕਰਦੇ ਹੁੰਦੇ ਆ, ਉਹ ਤਾਂ ਕਦੇ ਕਦਾਈ ਹੋ ਜਾਂਦਾ ਆ ਵੀ ਚੁੰਨੀ ਨਹੀਂ ਲਈ ਹੁੰਦੀ, ਤੇ ਲਈ ਉਹ ਹੁੰਦੀ ਆ ਤਕਰੀਬਨ ਤਕਰੀਬਨ ਤਾਂ ਲਈ ਉਹ ਹੁੰਦੀ ਆ ਹਨਾ।
ਇਹ ਲਿਆ ਕੇ ਦਊ ਕਾਪੀ ਰੇਟ।
ਤੇ ਜਿੱਥੇ ਕਿਤੇ ਨਹੀਂ ਲਈ ਹੁੰਦੀ ਉਹਦੇ ਲਈ ਚਲੋ ਕੋਈ ਗੱਲ ਨਹੀਂ, ਤੁਹਾਨੂੰ ਲੱਗਦਾ ਹੈ ਆਪਾਂ ਲੈ ਲੈ ਲਈ ਉਹ ਹੁੰਦੀ ਆ। ਜਿੱਦਣ ਚੁੰਨੀ ਲਈ ਹੁੰਦੀ ਆ ਉੱਦਣ ਤੁਹਾਡਾ ਕਦੇ ਵੀ ਕਮੈਂਟਸ ਨਹੀਂ ਆਉਂਦਾ ਹੈਗਾ, ਕਦੇ ਵੀ ਨਹੀਂ ਆਉਂਦਾ। ਮੈਂ ਵੀ ਨੋਟ ਕੀਤੀ ਆ ਇਹ ਗੱਲ। ਜਦੋਂ ਬੰਦਾ ਵਧੀਆ ਕੰਮ ਕਰਦਾ ਹੁੰਦਾ ਉਹਨੂੰ ਐਪਰੀਸ਼ੀਏਟ ਕਰੀਦਾ ਹੁੰਦਾ। ਜਿੱਥੇ ਹਾਂ ਆਪਣੀ ਲੱਗਦੀ ਆ ਤੁਹਾਨੂੰ ਉਹ ਗੱਲ ਕਹਿਣ ਵਾਲੀ ਆ, ਤੁਸੀਂ ਕਹਿੰਦੇ ਹੋ ਚਲੋ ਠੀਕ ਆ ਵਧੀਆ ਗੱਲ ਆ, ਬਟ ਜਿੱਥੇ ਆਪਾਂ ਸਹੀ ਕੰਮ ਕਰਦੇ ਹੁੰਦੇ ਹਾਂ ਉਹਨੂੰ ਵੀ ਤਾਂ ਐਪਰੀਸ਼ੀਏਟ ਕਰਿਆ ਕਰੋ ਨਾ। ਵੀ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਨੈਗੇਟਿਵਿਟੀ ਹੀ ਲੱਭਣੀਆਂ ਨੇ ਹੈ ਨਾ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨੈਗੇਟਿਵਿਟੀ ਉਹ ਦੇਖਣੀ ਆ। ਅਤੇ ਵਧੀਆ ਵਧੀਆ ਕੰਮ ਕਰਦੇ ਹਾਂ ਅਸੀਂ, ਆਪਣਾ ਘਰ ਦਾ ਕੰਮ ਕਰਦੇ ਹਾਂ। ਅਤੇ ਇੱਕ ਹੋਰ ਕਮੈਂਟਸ ਆਇਆ ਸੀ ਜਿਹੜੀ ਵੀਡੀਓ ਦੇ ਵਿੱਚ ਮੈਂ ਅਤੇ ਬੇਟੇ ਨੇ ਕਿਹਾ ਸੀਗਾ ਹੈ ਨਾ ਵੀ ਤੁਸੀਂ ਕਮੈਂਟਸ ਨਹੀਂ ਕਰਦੇ ਹੈਗੇ, ਅਤੇ ਉਹਦੇ ਵਿੱਚ ਪਤਾ ਕੀ ਕਮੈਂਟ ਆਇਆ, ਕਿਉਂ ਜਲੂਸ ਕੱਢਣ ਲੱਗੇ ਹੋ। ਚਲੋ ਸ਼ੁਕਰ ਆ ਭਰਾਵਾ ਤੇ ਤੇਰੇ ਹੱਥ ਤਾਂ ਟੁੱਟੇ ਕਿਸੇ ਕੋਈ ਅੱਖਰ ਲਿਖਣ ਨੂੰ ਕਿਸੇ ਪਾਸੇ ਨੂੰ ਹੈ ਨਾ, ਹੱਥ ਤਾਂ ਚੱਲੇ ਹੈ ਨਾ। ਅਤੇ ਜਲੂਸ ਜੇ ਅਸੀਂ ਕੱਢਦੇ ਹਾਂ ਤੁਹਾਨੂੰ ਜਲੂਸ ਲੱਗਦਾ ਤਾਂ ਪਲੀਜ਼ ਨਾ ਦੇਖਿਆ ਕਰੋ, ਤੁਸੀਂ ਐਕਸੈਪਟ ਕਰ ਸਕਦੇ ਹੋ। ਇਹ ਸਾਡੀ ਹੈ ਨਾ ਲਾਈਫ ਆ, ਅਸੀਂ ਇਹਨੂੰ ਜਿੱਦਾਂ ਵੀ ਜਿਉਣਾ ਇਹ ਸਾਡੀ ਮਰਜ਼ੀ ਆ ਹੈ ਨਾ। ਜੇ ਤੁਹਾਨੂੰ ਜਲੂਸ ਲੱਗਦਾ ਤਾਂ ਨਾ ਦੇਖੋ, ਠੀਕ ਆ, ਰਿਕੁਐਸਟ ਆ ਮੇਰੀ, ਫਿਰ ਦੇਖਿਆ ਨਾ ਕਰੋ। ਅਤੇ ਸਾਡੀ ਤਾਂ ਇਹੋ ਜਿਹੀ ਜ਼ਿੰਦਗੀ ਆ, ਅਸੀਂ ਇਹੋ ਜਿਹੇ ਕੰਮ ਕਰਦੇ ਹਾਂ, ਪਿੰਡਾਂ ਦੇ ਵਿੱਚ ਰਹਿਣ ਵਾਲੇ ਹਾਂ ਅਤੇ ਪਸ਼ੂਆਂ ਦਾ ਕੰਮ ਕਰਨਾ, ਜਿੱਦਾਂ ਦੀ ਸਾਡਾ ਕੰਮ ਕਾਰ ਆ ਅਸੀਂ ਉੱਦਾਂ ਦੀ ਵੀਡੀਓ ਬਣਾ ਲਏ, ਜੋ ਸਾਡੇ ਮਨ 'ਚ ਆਉਂਦਾ ਅਸੀਂ ਉਹ ਬੋਲ ਦਿੰਦੇ ਹਾਂ। ਕੋਈ ਵੀ ਸਾਡਾ ਕੁਛ ਲਿਖ ਕੇ ਨਹੀਂ ਰੱਖਿਆ ਹੁੰਦਾ ਬਕਾਇਦਾ, ਕੋਈ ਅਸੀਂ ਇਹ ਨਹੀਂ ਹੈਗਾ ਵੀ ਆਹ ਕੰਮ ਦਿਖਾਉਣਾ ਆਹ ਨਹੀਂ ਦਿਖਾਉਣਾ। ਜੋ ਵੀ ਕੰਮ ਕਰਦੇ ਹਾਂ ਅਸੀਂ ਕੈਮਰਾ ਔਨ ਕਰ ਲੈਂਦੇ ਹਾਂ। ਕਈ ਕਈ ਵਾਰੀ ਐਂ ਹੁੰਦਾ ਵੀ ਪੂਰਾ ਦਿਨ ਸਾਰਾ ਕੰਮ ਕਰ ਲਈਦਾ, ਕੈਮਰਾ ਔਨ ਹੀ ਨਹੀਂ ਕਰੀਦਾ ਹੈ ਨਾ। ਅਤੇ ਕਈ ਵਾਰੀ ਐਂ ਹੁੰਦਾ ਵੀ ਪੂਰਾ ਦਿਨ ਕੈਮਰਾ ਔਨ ਰਹਿੰਦਾ ਆ, ਅਸੀਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਜੋ ਜੋ ਕੰਮ ਕਰਦੇ ਹਾਂ ਹੈ ਨਾ। ਵੀ ਐਪਰੀਸ਼ੀਏਟ ਕਰੀਦਾ ਹੁੰਦਾ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨੈਗੇਟਿਵਿਟੀ ਉਹ ਫੈਲਾਉਣੀ ਆ। ਅਤੇ ਬਾਕੀ ਫੈਲਾਈ ਜਾਓ, ਆਪਾਂ ਨੂੰ ਕੋਈ ਅਸਰ ਨਹੀਂ ਹੁੰਦਾ ਹੈਗਾ ਹੈ ਨਾ। ਤੁਹਾਡਾ ਦਿਮਾਗ ਆ, ਤੁਸੀਂ ਜੋ ਤੁਹਾਨੂੰ ਚੰਗਾ ਲੱਗਦਾ ਉਹ ਤੁਸੀਂ ਕਰੋ, ਜੋ ਮੈਨੂੰ ਚੰਗਾ ਲੱਗਦਾ ਉਹ ਮੈਂ ਕਰਨਾ ਹੈ, ਠੀਕ ਆ। ਅਤੇ ਬਸ ਇੰਨਾ ਕੁ ਕਹਿਣਾ ਸੀਗਾ। ਬਾਕੀ ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ, ਇਹ ਮੇਰਾ ਕਹਿਣਾ ਦਾ ਫਰਜ਼ ਆ ਨਾ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਅਸੀਂ ਕਹਿਣਾ ਹੀ ਕਹਿਣਾ, ਇਹ ਹਰ ਇੱਕ ਯੂਟਿਊਬਰ ਦਾ ਸੁਪਨਾ ਹੁੰਦਾ ਵੀ ਮੇਰੇ ਵੱਧ ਤੋਂ ਵੱਧ ਵਿਊ ਆਉਣ, ਵੱਧ ਤੋਂ ਵੱਧ ਮੈਨੂੰ ਸਬਸਕ੍ਰਾਈਬ ਕੀਤਾ ਜਾਵੇ ਅਤੇ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕੀਤੀ ਜਾਵੇ ਹੈ ਨਾ। ਅਤੇ ਲਓ ਜੀ ਇੱਥੇ ਆਪਾਂ ਲੱਗ ਗਏ ਹਾਂ ਹੁਣ ਪਲੜੇ ਲਾਉਣ, ਅਤੇ ਸਾਨੂੰ ਲਾਉਣੇ ਲੂਣੇ ਤਾਂ ਆਉਂਦੇ ਨਹੀਂ ਸੀਗੇ, ਅਤੇ ਬਾਕੀ ਤੁਸੀਂ ਹੁਣ ਦੇਖੀ ਜਾਇਓ ਨਾਲ ਦੀ ਨਾਲ, ਪਰ ਫਿਰ ਵੀ ਨਾ ਨਾ ਕਰਦੇ ਕਰਦੇ ਅਸੀਂ ਲਾ ਹੀ ਦਿੱਤੇ।
ਦੋਨਾਂ ਜਾਣਿਆਂ ਨੂੰ ਕੰਮ ਹੀ ਨਹੀਂ ਆਉਂਦਾ।
ਚਲੋ ਜੀ ਸੁਣੋ ਰੌਲਾ ਰੱਪਾ।
ਆ ਇੱਧਰ ਕਰ ਮੂਹਰੇ ਤੇ। ਹੋਰ ਨੀ ਤੂੰ ਕਈ ਬੰਦੇ ਟੀਵੀ
ਲਾਲੀ ਚੋਚੋ ਲਾਲੀ।
ਕਈ ਬੰਦੇ ਟੀ
ਜਦੋਂ ਤੈਨੂੰ ਪਤਾ ਇਹ ਤਾਂ ਕੰਮ ਹੋਣਾ ਹੀ ਨਹੀਂ ਕੋਈ।
ਮੈਂ ਖੜੀ ਇੱਕ ਨੂੰ ਇੱਕ ਨੂੰ ਤਾਂ ਦੱਸਾਂ ਆ ਬੱਸ ਹੋਰ ਕਿੰਨਾ ਵੀ ਚਾਹਣ ਨਾ ਇਹ।
ਕੱਟਣੀ।
ਕਿਤੇ ਛੱਡ।
ਕੰਮ ਕਰਨਾ ਹੀ ਨਹੀਂ ਆਉਂਦਾ।
ਤੁਰੇ ਆ ਪੁੱਤ।
ਜਾ ਹੀ ਨਾ, ਤੂੰ ਫੜ ਇਧਰੋਂ,
ਕਰਨਾ ਸਿੱਖ ਲਿੱਤਾ ਏਦਾਂ।
ਹੋਰ ਨਾ ਖਿੱਚ ਕੇ ਲੈ ਜੀ, ਇਹਨੂੰ ਮਸਾ ਪਾਇਆ। ਬੱਚਿਆ ਹਟ ਜਾ, ਮੇਰੇ ਚ ਮੇਰੇ ਚ ਵੀ ਇੰਨੀ ਜਾਨ ਨਹੀਂ। ਆ ਕੱਟ ਜੀ ਖੋਲ ਦੇ ਪਰੇ, ਖੁੱਲਾ ਹੋ ਜੂ ਇੱਥੋਂ।
ਹਾਂ। ਮੰਡੀ ਨਾ ਬੜੀ
ਜਦੋਂ ਸੁੰਗੜ ਕੇ ਨਾ ਆਵੇ ਤਾਂ ਤਾਂ ਦਾ ਬਸ ਨਿਕਲ ਹੀ ਜਾਂਦੀ ਆ। ਉਹ ਕੰਮ ਹਜ਼ਾਰ ਦਾ।
ਜਦੋਂ ਮੰਡੀ ਨਾ ਬੜੀ ਉਂਗਲ ਕਰ ਗਈ ਮੇਰੀ।
ਤੇ ਤੇਰੀ ਸਹੇਲੀ ਦਾ ਵਿਆਹ ਹੋ ਗਿਆ ਹੈਗਾ।
ਉਹ ਤੂੰ ਚੁੱਪ ਆ ਜਾ, ਤੇਰੀ ਨਾ ਹੋ ਗਿਆ ਹੋਊ।
ਮੇਰੀ ਦਾ ਤਾਂ ਹੋ ਹੀ ਗਿਆ।
ਤੇਰੀ ਦਾ ਤਾਂ ਪਰੇ ਕੰਮ ਨਹੀਂ ਹੋ ਗਿਆ। ਅੱਖ ਬੰਦ ਨੂੰ ਹਟਾ ਮੈਨੂੰ
ਵਾਧੂ ਹੋਈ ਨੇ ਸਰਫ ਦਾ।
ਚੱਕ ਮਾਰੇ ਨੂੰ।
ਫੋਨ 'ਚ ਪੈਸੇ ਨਹੀਂ ਹੈਗੇ, ਨਹੀਂ ਤਾਂ ਛੱਤੀ ਫੋਨ ਆ ਜਾਂਦੇ ਹੁਣ ਨੂੰ।
ਅੱਛਾ, ਤਾਂ ਹੀ ਤੇ ਉਹ ਛੱਟ ਗਈ।
ਚੱਲ ਫਿਰ ਤੇ ਕੋਈ ਨਹੀਂ ਆ, ਸਭ ਇੱਥੇ ਹੀ ਆ।
ਆਹ ਦੇਖੋ ਜੀ, ਮੇਰੇ ਤੋਂ ਬਿਨਾਂ ਗੈਰ
ਮੈਂ ਮਾਰਨਾ
ਮੈਂ ਥੱਪੜ ਮਾਰਨਾ ਜੇ ਉਹਦਾ ਮੇਰੇ ਕੋਲ ਨਾ ਲਿਆ।
ਹਾਜ਼ਰੀ ਪਲੜੇ ਲਾਤੇ, ਜ਼ਿੰਮੇਵਾਰੀ ਚੱਕ ਲਈ।
ਕੌਣ ਆ ਉਹ? ਮੈਂ ਨਹੀਂ ਜਾਣਦਾ।
ਚੱਕ ਮਾਰੇ ਨੂੰ ਕਿਆ ਪੋਕ ਲਿਆ।
ਮੈਂ ਰੋਜ਼ ਆਹ ਲਾਉਣਾ ਭੁੱਲ ਜਾਂਦੀ ਆ।
ਪਹਿਲਾਂ ਤਾਂ ਨੰਬਰ ਬੰਦ ਕਰਾਂ ਹੁੰਦਾ।
ਉਹ ਜਾ ਯਾਰ, ਮੈਂ ਆਇਆ।
ਆਏ ਖਾ, ਆਏ ਖਾ।
ਤੇ ਲਓ ਜੀ, ਪਲੜੇ ਪਲੜੇ ਲਾਉਣ ਤੋਂ ਬਾਅਦ ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਟੋਕਾ ਕਰਨ। ਤੇ ਕੱਲ੍ਹ ਦਾ ਇਹ ਸ਼ਾਮ ਦਾ ਪੱਠੇ ਵੱਢੇ ਪਏ ਸੀਗੇ ਤੇ ਮੈਂ ਲੱਗ ਗਈ ਟੋਕਾ ਕਰਨ। ਮੈਂ ਕਿਹਾ ਇਹ ਵੀ ਕਰਦੀ ਹੈ ਕੰਮ, ਨਿਬੇੜਦੀ ਹੈ, ਫਿਰ ਹੋਰ ਜਿਹੜੇ ਪ ਪੱਠੇ ਵੱਢ ਕੇ ਲੈ ਕੇ ਆਉਣੇ ਖੇਤ ਦੇ ਵਿੱਚੋਂ। ਤੇ ਹੁਣ ਤੁਹਾਨੂੰ ਪਤਾ ਵੀ ਪੱਠੇ ਹੈ ਨਾ ਬਾਹਰ ਜਿਹੜੀਆਂ ਹੁੰਦੀਆਂ ਨਾ ਉਹ ਗਾਵਾਂ ਅਵਾਰਾ, ਗਾਵਾਂ ਨਹੀਂ ਹੈਗੀਆਂ, ਅਵਾਰਾ ਜਿਹੜੇ ਪਸ਼ੂ ਫਿਰਦੇ ਹੁੰਦੇ ਆ ਬੈੜੇ ਜੇ ਹੈ ਨਾ, ਉਹ ਪੱਠਿਆਂ ਨੂੰ ਖਰਾਬ ਕਰਦੇ ਆ। ਫਿਰ ਇਹਦੇ ਡੈਡੀ ਕਹਿੰਦੇ ਵੀ ਨਾਲੇ ਤਾਂ ਆਪਾਂ ਨਵੇਂ ਪੱਠੇ ਬੀਜਣੇ ਆ ਅਤੇ ਨਾਲੇ ਫਿਰ ਖਰਾਬ ਕਰੀ ਜਾਂਦੇ ਆ ਅਵਾਰਾ ਪਸ਼ੂ ਜੇ, ਵੀ ਤੁਸੀਂ ਉਹਨਾਂ ਨੂੰ ਨਿਬੇੜ ਦਿਓ, ਸਾਰਾ ਵੱਢ ਦਿਓ, ਜੇ ਵੱਢ ਸਕਦੇ ਹੋ ਤਾਂ ਵੱਢ ਦਿਓ। ਕਹਿੰਦਾ ਨਹੀਂ ਤਾਂ ਫਿਰ ਮੈਂ ਦੇਖਦਾ ਮੈਂ ਕੀ ਕਰਦਾ, ਮੈਂ ਆਪ ਵੱਢ ਲੈਂਦਾ। ਮੈਂ ਕਿਹਾ ਨਹੀਂ ਰਹਿਣ ਦਿਓ, ਵੀ ਅਸੀਂ ਦੇਖਦੇ ਹਾਂ, ਅਸੀਂ ਵੱਢ ਦਾਂਗੇ, ਹੈ ਨਾ। ਅਸੀਂ ਇੱਥੋਂ ਸਾਰਾ ਕੰਮ ਨਿਬੇੜ ਕਰਕੇ ਮੈਂ ਕਿਹਾ ਚਲੋ ਬੱਚਿਆਂ ਨੂੰ ਕਿਹਾ ਹੋਇਆ ਸੀਗਾ ਵੀ ਚੱਲਦੇ ਹਾਂ ਤੇ ਨਾਲੇ ਆਪਾਂ ਸਾਗ ਤੋੜ ਕੇ ਲੈ ਕੇ ਆਵਾਂਗੇ ਤੇ ਨਾਲੇ ਆਪਾਂ ਚੱਲਦੇ ਹਾਂ ਖੇਤ।
ਆਹ ਤੋੜ ਕਹਾਂ ਤੋੜ ਲੈਂਦੇ ਭੋਰੇ ਇੰਨਾ ਕੁ।
ਤੇ ਲਓ ਜੀ, ਇੱਥੇ ਅਸੀਂ ਆ ਗਏ ਖੇਤ ਦੇ ਵਿੱਚ। ਹੁਣ ਇੱਥੇ ਅਸੀਂ ਵੱਢਾਂਗੇ ਪੱਠੇ ਤੇ ਨਾਲ ਆਪਾਂ ਨੂੰ ਮਿਲ ਗਏ ਸੀਗੇ ਆਪਣੀ ਹੈਲਪਰ ਭੈਣ ਤੇ ਉਹਨਾਂ ਦੇ ਹਸਬੈਂਡ ਜਿਹੜੇ ਉਹ ਲੰਘੇ ਜਾਂਦੇ ਸੀ। ਮੈਂ ਉਹਨਾਂ ਨੂੰ ਕਿਹਾ ਭਾਈ ਵਢਾ ਕੇ ਜਾਵੋ ਇਹ, ਹੈ ਨਾ, ਵੀ ਸਾਡੇ ਤੋਂ ਇਕੱਲਿਆਂ ਤੋਂ ਨਹੀਂ ਇਹ ਵੱਢੇ ਜਾਣੇ। ਮੈਂ ਇਹਨਾਂ ਨੂੰ ਕਿਹਾ ਲੱਗ ਜਾਓ ਨਾਲ। ਉਹ ਤਾਂ ਕਹਿੰਦੇ ਸੀ ਕਿ ਕੱਲ੍ਹ ਨੂੰ ਆਵਾਂਗੇ। ਮੈਂ ਕਿਹਾ ਕੱਲ੍ਹ ਨੂੰ ਕੁੱਲੂ ਕੱਲ੍ਹ ਕੱਲ੍ਹ ਹੀ ਹੁੰਦੀ ਆ ਤੇ ਤੁਸੀਂ ਹੁਣੇ ਹੀ ਲੱਗੋ ਤੇ ਹੁਣੇ ਹੀ ਇਹਨੂੰ ਜਸਟ ਨਿਬੇੜੋ, ਵੀ ਫਿਰ ਕਹਿੰਦੇ ਆ ਇਹਨੂੰ ਵਾਹੁਣਾ ਤੇ ਬੀਜਣਾ ਆ, ਹੈ ਨਾ। ਤੇ ਚਲੋ ਉਹਨਾਂ ਨੇ ਵੀ ਮਨ ਮਿਹਰ ਪੈ ਗਈ, ਮੰਨ ਲਈ ਗੱਲ ਤੇ ਲੱਗ ਗਏ। ਤੇ ਅਸੀਂ ਤਿੰਨਾਂ ਜਾਣਿਆਂ ਨੇ ਵੱਢਤਾ ਤੇ ਜ ਬੱਚੇ ਲੱਗੇ ਹੋਏ ਸੀਗੇ ਉੱਥੇ, ਪਰੇ ਬਾਲਣ ਪਿਆ ਸੀ ਬਹੁਤ ਸਾਰਾ ਤੇ ਫਿਰ ਉਹਨੂੰ ਚੱਕ ਕੇ ਸਾਈਡ 'ਤੇ ਰੱਖਦੇ ਸੀਗੇ ਤੇ ਨਾਲੇ ਤਾਂ ਰਸਤੇ ਜਿਹੇ 'ਚ ਪਿਆ ਸੀ, ਹੈ ਨਾ, ਲੋਟ ਨਹੀਂ ਸੀ ਆਉਂਦਾ ਕਿਸੇ ਤੇ ਲੰਘਣ ਵਾਲਿਆਂ ਨੂੰ ਔਖ ਹੁੰਦੀ ਸੀ ਤੇ ਨਾਲੇ ਫਿਰ ਤੁਹਾਨੂੰ ਪਤਾ ਹੀ ਆ ਵੀ ਹੁਣ ਸਰਦੀਆਂ ਆ ਤੇ ਲੋਕ ਚੱਕ ਚੱਕ ਕੇ ਲਿਜਾਈ ਜਾਂਦੇ ਆ, ਹੈ ਨਾ। ਫਿਰ ਆਪਦੀ ਚੀਜ਼ ਆ ਜਿਹੜੀ ਸੰਭਾਲਣੀ ਪੈਂਦੀ ਆ, ਸਰਦੀਆਂ ਦੇ ਵਿੱਚ ਬਾਲਣ ਤਾਂ ਬਹੁਤ ਜ਼ਿਆਦਾ ਸੰਭਾਲਣ ਦੀ ਲੋੜ ਆ, ਹੈ ਨਾ। ਤੇ ਹਾਂਜੀ, ਬਸ ਲੱਗੇ ਸੀਗੇ ਅਸੀਂ ਵੱਢਣ। ਅਸੀਂ ਕਿਹਾ ਨਿਬੇੜ ਦਿੰਦੇ ਹਾਂ ਸਾਰਾ ਕੰਮ, ਮੰਨ ਲੈਂਦੇ ਹਾਂ ਇਹਨਾਂ ਦੀ ਗੱਲ ਆਪਾਂ ਵੀ ਚਲੋ ਵੱਢਣਾ ਤਾਂ ਪੈਣਾ ਹੀ ਆ, ਨਿਬੇੜਨਾ ਤਾਂ ਪੈਣਾ, ਵੀ ਨਹੀਂ ਤਾਂ ਅਵਾਰਾ ਪਸ਼ੂਆਂ ਨੇ ਸਾਰਾ ਇਹ ਪੱਠੇ ਜਿਹੜੇ ਖਰਾਬ ਕਰ ਦੇਣੇ ਸੀਗੇ ਤੇ ਫਿਰ ਭਜਾਉਣੇ ਵੀ ਬਹੁਤ ਔਖੇ ਨੇ। ਕਿਉਂਕਿ ਇਹਨਾਂ ਨੇ ਮੈਨੂੰ ਕਿਹਾ ਨਾ ਵੀ ਜਿਹੜੇ ਆਪਣੇ ਆਏ ਸੀਗੇ ਹੈਲਪਰ ਸਿਸਟਰ, ਉਹਨਾਂ ਨੇ ਵੀ ਇਹੀ ਕਿਹਾ ਵੀ ਭਾਈ ਹੋਰ ਕਿਸੇ ਦੇ ਵੀ ਪੱਠੇ ਨਹੀਂ ਹੈਗੇ ਆਪਣੇ ਏਰੀਏ ਦੇ ਵਿੱਚ, ਵੀ ਇਹਨਾਂ ਨੂੰ ਨਿਬੇੜ ਹੀ ਦੇਵੋ, ਵੀ ਨਹੀਂ ਤਾਂ ਫਿਰ ਉਹਨਾਂ ਨੇ ਖਰਾਬ ਕਰ ਜਾਣੇ ਆ, ਵੀ ਆਪਣੇ ਏਰੀਏ 'ਚ ਕਿਸੇ ਦੇ ਹੋਰ ਏਡੇ ਏਡੇ ਪੱਠੇ ਹੈ ਹੀ ਨਹੀਂ, ਖਤਮ ਹੋ ਗਏ, ਤੁਹਾਡੇ ਹੀ ਨੇ, ਵੀ ਤੁਸੀਂ ਵੀ ਨਿਬੇੜ ਦਿਓ, ਵੀ ਨਹੀਂ ਤਾਂ ਫਿਰ ਹੈ ਨਾ ਨਾ ਆਪਣੇ ਕੰਮ ਆਉਣ ਨਾ ਕਿਸੇ ਹੋਰ ਦੇ, ਹੈ ਨਾ, ਵੀ ਉਹ ਖਾ ਜਾਣਗੇ। ਚਲੋ ਫਿਰ ਆਪਾਂ ਉਹਨਾਂ ਦੀ ਗੱਲ ਮੰਨੀ ਤੇ ਉਹਨਾਂ ਨੂੰ ਦਿੱਤੀ ਹੱਲਾਸ਼ੇਰੀ ਤੇ ਆਪਾਂ ਲੱਗ ਗਏ ਵੱਢਣ। ਮੈਂ ਕਿਹਾ ਚਲੋ ਵੱਢਦੇ ਹਾਂ, ਖਾ ਕੇ ਗੇੜਾ ਜਿਹਾ ਲੱਗ ਗਏ ਬਸ। ਥੱਕ ਤਾਂ ਬਹੁਤ ਗਈ ਸੀਗੀ, ਪਰ ਫਿਰ ਵੀ ਹੈ ਨਾ ਕੰਮ ਤਾਂ ਕੰਮ ਸੀਗਾ ਤੇ ਕਰਨਾ ਸੀ। ਇਹ ਕਹਿੰਦੇ ਸੀਗੇ, ਕਹਿੰਦੇ ਮੈਂ ਲੱਗ ਜਾਂਦਾ ਨਾਲ। ਮੈਂ ਕਿਹਾ ਨਹੀਂ ਰਹਿਣ ਦਿਓ, ਹੈ ਨਾ, ਬਈ ਕੋਈ ਗੱਲ ਨਹੀਂ, ਅਸੀਂ ਵੱਢ ਦਾਂਗੇ। ਉਹਨਾਂ ਨੇ ਵੀ ਕਿਹਾ ਭਾਈ ਤੁਸੀਂ ਰੈਸਟ ਕਰੋ। ਇਹਨਾਂ ਨੇ ਵੀ ਰੈਸਟ ਨਹੀਂ ਕਰੀ ਹੈਗੀ, ਇਹ ਵੀ ਉੱਥੇ ਹੀ ਸੀਗੇ, ਸਾਡੇ ਨਾਲ ਹੀ ਫਿਰਦੇ ਸੀ, ਬਈ ਲੱਗੇ ਰਹੇ ਇਹ, ਹੈ ਨਾ। ਇਹਨਾਂ ਨੇ ਉੱਥੇ ਕੀ ਕੀਤਾ, ਕੀ ਕਰਦੇ ਸੀਗੇ, ਮਿਰਚਾਂ ਦੇ ਬੂਟੇ ਸੀਗੇ ਉਹ ਪੱਟੇ ਤੇ ਫਿਰ ਉਹਨਾਂ ਦੇ ਨਾਲੋਂ ਮਿਰਚਾਂ ਮੁਰਚਾਂ ਤੋੜੀਆਂ। ਉੱਥੇ ਹੀ ਬੈਠੇ ਨੇ, ਮੇਰੇ ਖਿਆਲ ਨਾਲ ਅੱਗੇ ਆਉਣਗੇ ਵੀਡੀਓ ਦੇ ਵਿੱਚ। ਤੇ ਵੀਡੀਓ ਮੇਰੇ ਖਿਆਲ ਨਾਲ ਤਿੰਨ ਚਾਰ ਦਿਨ ਪੁਰਾਣੀ ਆ, ਇਹ ਆਈ ਨਹੀਂ ਹੈਗਾ ਵੀ ਇਹ ਜਸਟ ਕੱਲ੍ਹ ਦੀ ਆ ਤੇ ਅੱਜ ਆ ਗਈ। ਤੁਹਾਨੂੰ ਪਤਾ ਹੀ ਆ ਵੀ ਵਲੋਗ ਬਣ ਤਾਂ ਜਾਂਦਾ, ਐਡੀਟਿੰਗ ਨਹੀਂ ਹੁੰਦੀ ਹੈਗੀ, ਹੈ ਨਾ, ਟਾਈਮ ਨਹੀਂ ਲੱਗਦਾ। ਇੱਕ ਦਿਨ ਇੰਨੇ ਛੋਟੇ ਨੇ, ਚੜ੍ਹਦਾ ਬਾਅਦ 'ਚ ਛਿਪ ਪਹਿਲਾਂ ਜਾਂਦਾ, ਪਤਾ ਹੀ ਨਹੀਂ ਲੱਗਦਾ ਗਾ, ਕੋਈ ਸਮਝ ਹੀ ਨਹੀਂ।
ਇੱਕ ਫੜਾ
ਬਣਾ ਦੀ ਮੂਵੀ ਮਾਵੀ ਮੁੰਡਿਆ ਤੂੰ
ਆਂਟੀ
ਆ ਤੇ ਲੱਗਿਆ ਹੈ।
ਬਣਾ ਦੇ, ਬਣਾ ਦੇ ਆਂਟੀ ਦੀ, ਉਹਦੀ ਮੰਮੀ ਦੀ ਬਣਾ। ਲੈ ਫੜ ਪਾਣੀ।
ਮੰਮੀ ਦੀ ਤਾਂ ਭੂਤ ਨਹੀਂ ਭੁਲਾਤੀ। ਮੈਂ ਤਾਂ ਕੱਲ ਪਰਸੋਂ ਵੀਡੀਓ 'ਚ ਕਿਹਾ ਸੀ, ਮੈਂ ਕਿਹਾ ਤੁਹਾਡੀ ਕਿਸੇ ਨਜ਼ਰ ਲੱਗਿਆ, ਜਿਹੜੇ ਕਹਿੰਦੇ ਸੁਰਖੀਆਂ ਲਾ ਲਾ ਵੀਡੀਓ ਬਣਾਉਂਦੀ ਆ।
ਤੁਹਾਡੀ ਕਿਸੇ ਨੇ ਨਜ਼ਰ ਲਾਤੀ, ਸਾਡਾ ਬੰਦਾ ਵੀ ਬਾਤੀ ਦਾ ਪਾਤਾ।
ਹੋਰ ਤੇ ਤਾਂ ਸੁਰਖੀ ਵੀਹ ਬਾਈ ਦਿਨ ਹੋ ਗਏ ਸੁਰਖਾ ਕਿਤੇ ਗਿਆ।
ਲੈ ਦੇਖ ਲੈ, ਬਣਾਈ ਚੱਲ ਫਟਾਫਟ।
ਰੈਡੀ ਦੇ।
ਆ ਗਿਆ ਸ਼ੁਕਰ। ਮੇਰੇ ਉਹਦੇ ਨੂੰ ਤੋਂ ਕਰਨਾ ਅੱਗੇ ਬਿੱਲ।
ਦੋ ਵੱਜ ਗਏ।
ਦੇਖਦਾ ਲੈ ਫੜ ਡੈਡੀ, ਮਿਰਚਾਂ ਤੋੜਾ, ਮਿਰਚੀ ਲਗਾ
ਇਹ ਹਾਂ, ਮਿਰਚਾਂ ਤੋੜ।
ਤੋੜਦਾ।
ਹੋਣਗੇ ਕੀ ਵੜ ਗਿਆ ਤੂੰ ਇਹਦੇ ਵਿੱਚ ਵੜ ਗਈ।
ਤੇ ਲਓ ਜੀ, ਪੱਠੇ ਅਸੀਂ ਸਾਰੇ ਵੱਢ ਲਏ ਤੇ ਵੱਢ ਕੇ ਖੜ੍ਹ ਕੇ ਪਾਣੀ ਪੀ ਲਿਆ। ਉਹਨਾਂ ਨੂੰ ਕਿਹਾ ਸੀ ਵੀ ਚਾਹ ਪੀਣੀ ਆ ਤਾਂ ਘਰੇ ਚੱਲੋ ਭਾਈ, ਕਿਉਂਕਿ ਅਸੀਂ ਵੀ ਚਾਰੇ ਜਾਣੇ ਉੱਥੇ ਹੀ ਸੀਗੇ। ਤੇ ਉਹ ਕਹਿੰਦੇ ਨਹੀਂ ਵੀ ਤੁਸੀਂ ਵੀ ਜਾ ਕੇ ਹੁਣ ਆਪਦਾ ਨਹਾ ਧੋ ਕੇ ਕੰਮ ਕਰੋ ਤੇ ਅਸੀਂ ਵੀ ਘਰ ਨੂੰ ਜਾਣਾ, ਪੱਠੇ ਪਾਉਣੇ ਆ। ਤੇ ਇਹੀ ਗੱਲਾਂ ਕਰਦੇ ਸੀਗੇ ਤੇ ਗਾਣੇ ਤੁਹਾਨੂੰ ਪਤਾ ਲੱਗੇ ਹੋਏ ਆ, ਤਾਂ ਕਰਕੇ ਵਾਇਸ ਓਵਰ ਕਰਨੀ ਪੈ ਗਈ। ਨਹੀਂ ਇਹ ਗੱਲਾਂ ਤਾਂ ਬਹੁਤ ਸੋਹਣੀਆਂ ਮਾਰਦੇ ਸੀਗੇ, ਵੀਡੀਓ ਦੇ ਵਿੱਚ ਬਹੁਤ ਸੋਹਣੀਆਂ ਗੱਲਾਂ ਕਰੀਆਂ ਅਸੀਂ, ਤੇ ਤਾਂ ਕਰਕੇ ਮੈਨੂੰ ਹੁਣ ਉਹ ਕਰਨੀ ਪੈ ਗਈ ਵਾਇਸ ਓਵਰ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਨਾਲ ਦੀ ਨਾਲ ਜਿਹੜੀ ਵਾਇਸ ਓਵਰ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਆਵਾਜ਼ ਆ ਜਾਂਦੀ ਆ। ਤੇ ਇੱਥੇ ਅਸੀਂ ਗੱਲਾਂ ਕਰਦੇ ਸੀਗੇ। ਤੇ ਲਓ ਜੀ, ਹੁਣ ਅਸੀਂ ਲੱਗ ਗਏ ਸਾਗ ਤੋੜਨ। ਸਾਗ ਤੋੜ ਕੇ ਅਸੀਂ ਆਉਂਦੇ ਹਾਂ ਘਰ ਨੂੰ।
ਕੇ ਦੇਖ
ਦੇਖ।
ਇਹੀ ਗੱਲ
ਹੱਥ ਇੱਧਰ ਦੇਖ।
ਉਹਦੀ ਦੇਖ, ਉਹਨੂੰ ਕਹਿੰਦਾ ਵੀ ਕਿੰਨਾ ਸੋਹਣਾ ਦੇਖ ਲੈ, ਮੈਨੂੰ ਨਿੰਦਦਾ। ਉਹਨੇ ਤੁਹਾਨੂੰ ਜੰਮਿਆ ਜੰਮਿਆ ਤਾਂ ਮੈਂ।